ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ Weather Updates Today ਦੇਖਣ ਵਾਲੇ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ ਮੁੜ ਤੋਂ ਸਵਾਗਤ ਹੈ ਜੀ। ਰਾਤ ਦੀ ਅਪਡੇਟ ਵਾਲੀ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਪੰਜਾਬ ਦੇ ਵਿੱਚ ਅੱਜ ਛੱਬੀ ਜੁਲਾਈ ਦੋ ਹਜ਼ਾਰ ਚੌਵੀ ਰਾਤ ਨੂੰ ਮੌਸਮ ਦੇ ਕੀ ਹਾਲਾਤ ਨੇ, ਕਿਸ ਇਲਾਕੇ ਵਿੱਚ ਬੱਦਲੀ ਸਿਸਟਮ ਬਣ ਸਕਦਾ ਹੈ, ਕਿਉਂਕਿ ਹੁਣ ਲਗਾਤਾਰ ਇੱਕ ਗੱਲ ਕਰੀਏ ਤਾਂ ਹਵਾ ਦੇ ਵਿੱਚ ਨਮੀ ਵਧਣ ਦੇ ਕਾਰਨ ਪੰਜਾਬ ਦੇ ਵਿੱਚ ਦੁਬਾਰਾ ਤੋਂ ਮੌਨਸੂਨ ਦੀ ਗੱਲ ਕਰੀਏ ਤਾਂ ਬਰਸਾਤਾਂ ਦੀ ਸ਼ੁਰੂਆਤ ਹੁੰਦੀ ਦਿਖਾਈ ਦੇ ਰਹੀ ਹੈ। ਲਗਾਤਾਰ ਪਿਛਲੇ ਦੋ ਤਿੰਨ ਦਿਨਾਂ ਤੋਂ ਖਾਸ ਕਰਕੇ ਜਿਹੜੀ ਹਿਮਾਚਲ ਦੇ ਨਾਲ ਲੱਗਦੀ ਬੈਲਟ ਹੈ, ਜਿਹਦੇ ਵਿੱਚ ਖਾਸ ਕਰਕੇ ਦੁਆਬੇ ਦਾ ਏਰੀਆ ਆਉਂਦਾ, ਉਹਦੇ ਵਿੱਚ ਮੀਂਹਾਂ ਦੀ ਦੁਬਾਰਾ ਤੋਂ ਝੜੀ ਬਣਦੀ ਦਿਖਾਈ ਦੇ ਰਹੀ ਹੈ। ਮਾਝੇ ਦੇ ਇਲਾਕਾ ਵਿੱਚ ਵੀ ਕੱਲ੍ਹ ਰਾਤ ਤਰਨਤਾਰਨ, ਅੰਮ੍ਰਿਤਸਰ ਅਤੇ ਗੁਰਦਾਸਪੁਰ, ਹੁਸ਼- ਪਠਾਨਕੋਟ, ਹੁਸ਼ਿਆਰਪੁਰ, ਇਹਨਾਂ ਇਲਾਕਿਆਂ ਵਿੱਚ ਬਹੁਤ ਸੰਘਣੇ ਮੀਂਹ ਹੋਏ ਨੇ ਜੀ। ਅਤੇ ਹੁਣ ਗੱਲ ਕਰ ਲੈਂਦੇ ਅੱਜ ਰਾਤ ਦੇ ਸਿਸਟਮਾਂ ਦੀ। ਤੁਸੀਂ ਦੇਖ ਸਕਦੇ ਹੋ ਪੰਜਾਬ ਦੇ ਨਾਲ ਨਾਲ ਹਰਿਆਣਾ ਅਤੇ ਰਾਜਸਥਾਨ ਵਿੱਚ ਵੀ ਬੱਦਲੀ ਸਿਸਟਮ ਬਣਦੇ ਦਿਖਾਈ ਦੇ ਰਹੇ ਨੇ। ਨਾਰਥ ਯੂਪੀ ਵੱਲ ਵੀ ਸਿਸਟਮ ਕਾਫੀ ਵਧੀਆ ਬਣਦਾ ਦਿਖਾਈ ਦੇ ਰਿਹਾ, ਜੋ ਕਿ ਉਹ ਰਾਤ ਦੇ ਵੇਲੇ ਪੰਜਾਬ ਵੱਲ ਕੂਚ ਕਰਦਾ ਦਿਖਾਈ ਦੇਵੇਗਾ। ਦਿਨ ਦੇ ਵੇਲੇ ਕਾਫੀ ਵਧੀਆ ਹੁਣ ਅੱਜ ਬੱਦਲਵਾਈ ਬਣੀ ਹੋਈ ਸੀ, ਜਿਸ ਦੇ ਕਾਰਨ ਪੰਜਾਬ ਦੇ ਬਹੁਤੇ ਹਿੱਸੇ ਵਿੱਚ ਤਾਪਮਾਨ ਦੇ ਵਿੱਚ ਕਮੀ ਦੇਖੀ ਗਈ ਹੈ, ਜੋ ਕਿ ਰਾਤ ਦੇ ਵੇਲੇ ਵੀ ਮਹਿਸੂਸ ਹੋਵੇਗੀ, ਪਰ ਹੁੰਮਸ ਤੋਂ ਕੋਈ ਛੁਟਕਾਰਾ ਵੱਡਾ ਫਿਲਹਾਲ ਮਿਲਦਾ ਦਿਖਾਈ ਨਹੀਂ ਦੇ ਰਿਹਾ। ਰਡਾਰ ਸਿਸਟਮ ਕਿ ਦੇਖ ਲੈਂਦੇ ਕੀ ਕਹਿ ਰਿਹਾ ਜੀ। ਰਡਾਰ ਸਿਸਟਮ ਦੇ ਵਿੱਚ ਫਿਲਹਾਲ ਦੇਖ ਸਕਦੇ ਹੋ ਟੁੱਟਵੇਂ ਰੂਪ ਦੇ ਵਿੱਚ ਬੱਦਲਵਾਈ ਸੰਗਰੂਰ, ਬਠਿੰਡੇ ਦੇ ਨੇੜੇ ਤੇੜੇ ਕੁਛ ਹਿੱਸਾ ਜੀ, ਨੰਗਲ, ਅਨੰਦਪੁਰ ਸਾਹਿਬ, ਇਸ ਇਲਾਕੇ ਵਿੱਚ ਬੱਦਲੀ ਸਿਸਟਮ ਬਣੇ ਹੋਏ ਦਿਖਾਈ ਦੇ ਰਹੇ ਨੇ। ਅਤੇ ਰਾਤ ਦੇ ਵੇਲੇ ਇਹ ਜਿਹੜੇ ਸਿਸਟਮ ਤੁਹਾਨੂੰ ਦੇਖ ਸਕਦੇ ਹੋ ਤੁਸੀਂ ਯੂਪੀ, ਹਰਿਆਣਾ ਅਤੇ ਥੋੜ੍ਹਾ ਬਹੁਤਾ ਰਾਜਸਥਾਨ ਦੇ ਤਰਫੋਂ ਪੰਜਾਬ ਵੱਲ ਕੂਚ ਕਰਦੇ ਦਿਖਾਈ ਦੇ ਰਹੇ ਨੇ। ਲਗਭਗ ਗਿਆਰਾਂ ਬਾਰਾਂ ਵਜੇ ਦੇ ਕਰੀਬ ਪੰਜਾਬ ਵਿੱਚ ਐਂਟਰੀ ਕਰਨਗੇ, ਜਿਹਦੇ ਵਿੱਚ ਸ਼ੁਰੂਆਤੀ ਤੌਰ 'ਤੇ ਦੁਆਬੇ ਦਾ ਇਲਾਕਾ ਪੂਰਾ, ਜਿਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਚੰਡੀਗੜ੍ਹ, ਸਾਹਿਬਜ਼ਾਦਾ ਅਜੀਤ ਸਿੰਘ ਨਗਰ, ਰੂਪਨਗਰ ਜ਼ਿਲ੍ਹਾ, ਨੰਗਲ ਦਾ ਏਰੀਆ ਜੀ, ਬਲਾਚੌਰ, ਗੜ੍ਹਸ਼ੰਕਰ, ਹੁਸ਼ਿਆਰਪੁਰ, ਨਵਾਂ ਸ਼ਹਿਰ, ਫਿਰ ਉੱਪਰਲੇ ਪਾਸੇ ਨਵਾਂ ਸ਼ਹਿਰ ਤੋਂ ਉੱਪਰ ਪਠਾਨਕੋਟ, ਤਰਨਤਾਰਨ, ਅੰਮ੍ਰਿਤਸਰ, ਇਹ ਇਲਾਕੇ, ਗੁਰਦਾਸਪੁਰ ਦਾ ਇਲਾਕਾ, ਇਸ ਇਲਾਕੇ ਵਿੱਚ ਪਹਿਲਾਂ ਸ਼ੁਰੂਆਤੀ ਤੌਰ 'ਤੇ ਕਵਰ ਹੋਣਗੇ। ਫਿਰ ਇਹ ਸਿਸਟਮ ਹੌਲੀ ਹੌਲੀ ਤਰਨਤਾਰਨ ਤੋਂ ਅੱਗੇ ਮਾਲਵੇ ਦੇ ਖੇਤਰਾਂ ਵੱਲ ਵਧਦਾ ਹੋਇਆ ਦਿਖਾਈ ਦੇ ਰਿਹਾ, ਜਿਸ ਦੇ ਕਾਰਨ ਸਵੇਰ ਦੇ ਪੰਜ ਵਜੇ ਤੱਕ ਪੂਰਨ ਤੌਰ 'ਤੇ ਇਸ ਇਲਾਕਿਆਂ ਦੇ ਵਿੱਚ ਭਾਰੀ ਮੀਂਹਾਂ ਦੀ ਪ੍ਰੈਡਿਕਸ਼ਨ ਕੀਤੀ ਗਈ ਹੈ। ਮਾਲਵੇ ਦਾ ਬੈਲਟ ਲਗਾਤਾਰ ਖੁਸ਼ਕ ਰਹਿ ਰਹੀ ਹੈ ਜੀ। ਹਜੇ ਵੀ ਮਾਲਵੇ ਦੀ ਬੈਲਟ ਵਿੱਚ ਤਾਪਮਾਨ ਚਾਲੀ ਡਿਗਰੀ ਤੱਕ ਪਹੁੰਚੇ ਹੋਏ ਨੇ। ਅੱਜ ਮਲੋਟ ਦੇ ਏਰੀਏ ਵਿੱਚ ਤਾਪਮਾਨ ਚਾਲੀ ਡਿਗਰੀ ਨਾਪਿਆ ਗਿਆ। ਤੇ ਪਰ ਫਿਲਹਾਲ ਅਗਰ ਗੱਲ ਕਰੀਏ ਤਾਂ ਹਰਿਆਣਾ ਤੇ ਪੰਜਾਬ ਦੇ ਵਿੱਚ ਦੁਬਾਰਾ ਤੋਂ ਭਾਰੀ ਮੀਂਹਾਂ ਦਾ ਅਲਰਟ ਅੱਜ ਰਾਤ ਤੇ ਕੱਲ੍ਹ ਸਵੇਰ ਨੂੰ ਦਿਖਾਇਆ ਗਿਆ ਹੈ ਜੀ। ਬਾਕੀ ਜੋ ਵੀ ਅਪਡੇਟ ਹੋਵੇਗੀ ਦੁਪਹਿਰ ਦੀ, ਚੈਨਲ ਤੇ ਲੈ ਕੇ ਹਾਜ਼ਰ ਹੋਵਾਂਗੇ। ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰਕੇ ਜਾਇਓ। ਵੀਡੀਓ ਚੰਗੀ ਲੱਗਦੀ ਹੈ, ਲਾਈਕ ਕਰਨਾ ਨਾ ਭੁੱਲਿਓ। ਬਣੇ ਰਹੋ ਚੈਨਲ Weather Updates Today ਤੇ। ਵੀਡੀਓ ਦੇਖਣ ਲਈ ਸਾਰੇ ਦਰਸ਼ਕ ਵੀਰਾਂ ਦਾ ਧੰਨਵਾਦ ਜੀ।